ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਆਪਾਂ ਵਧੀਆ ਹੀ ਵਧੀਆ। ਅੱਜ ਜਿੱਦਾਂ ਕਿ ਮੌਸਮ ਠੰਡਾ ਸੀਗਾ, ਮੀਂਹ ਪੈ ਰਿਹਾ, ਤੇ ਮੈਂ ਸੋਚਿਆ ਵੀ ਕੁਛ ਨਮਕੀਨ ਬਣਾ ਕੇ ਰੱਖਿਆ ਜਾਵੇ ਚਾਹ ਨਾਲ ਖਾਣ ਨੂੰ, ਹੈ ਨਾ। ਚਲੋ ਆਪਾਂ ਬਣਾਉਂਦੇ ਹਾਂ ਤੇ ਨਾਲ ਉਹਦੀ ਮੈਂ ਤੁਹਾਨੂੰ ਵੀ ਦਿਖਾਉਂਦੀ ਹਾਂ। ਮਿਲਦੇ ਹਾਂ ਆਪਾਂ ਕਿਚਨ 'ਚ। ਹਾਂਜੀ, ਤੇ ਅੱਜ ਆਪਾਂ ਇੱਕ ਨਵੀਂ ਰੈਸਿਪੀ ਟਰਾਈ ਕਰਨ ਲੱਗੇ ਹਾਂ। ਜਿਵੇਂ ਚਾਹ ਨਾਲ ਖਾਣ ਨੂੰ ਆਪਾਂ ਬਣਾਉਂਦੇ ਹੁੰਦੇ ਹਾਂ ਨਾ, ਵੀ ਨਮਕ ਵਾਲੇ ਕਾਜੂ ਹੁੰਦੇ ਨੇ ਜਿਹੜੇ, ਨਮਕੀਨ ਕਾਜੂ ਚਾਹ ਨਾਲ ਸਪੈਸ਼ਲੀ ਖਾਣ ਲਈ ਹੁੰਦੇ ਨੇ, ਉਹ ਬਣਾਉਣ ਲੱਗੀ ਹਾਂ ਮੈਂ। ਉਹਦੇ ਲਈ ਆਪਾਂ ਨੂੰ ਚਾਹੀਦਾ ਮੈਦਾ, ਘਿਓ, ਪਾਣੀ ਅਤੇ ਅਜਵਾਇਣ ਔਰ ਨਮਕ। ਮੈਂ ਜਿੱਦਾਂ ਜਿੱਦਾਂ ਆਟਾ ਗੁੰਨੂਗੀ ਤੁਹਾਨੂੰ ਵੀ ਦਿਖਾਉਂਦੀ ਹਾਂ, ਬਣੇ ਰਹੋ ਇੱਦਾਂ ਵਲੋਗ ਨਾਲ। ਮੈਦਾ ਆਪਾਂ ਪਾ ਲਿਆ ਆ, ਹੁਣ ਇਹ 'ਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਅਜਵਾਇਣ ਔਰ ਪਾਵਾਂਗੇ ਥੋੜ੍ਹਾ ਜਿਹਾ ਨਮਕ। ਸਪੈਸ਼ਲੀ ਇਹ ਚਾਹ ਨਾਲ ਖਾਣ ਨੂੰ ਹੁੰਦੇ ਨੇ, ਮੈਨੂੰ ਵੀ ਵਧੀਆ ਲੱਗਦੇ ਨੇ ਇਹ। ਅਤੇ ਘਿਓ, ਘਿਓ ਨਾਲ ਇਹ ਹੁੰਦਾ ਕਿ ਕਰੰਚੀ ਬਣਦੇ ਨੇ। ਜੇ ਨਾ ਘਿਓ ਪਾਓ ਫਿਰ ਉਹ ਥੋੜ੍ਹੇ ਜਿਹੇ ਉਹ ਰਹਿ ਜਾਂਦੇ ਨੇ ਸੋਗੀ ਸੋਗੀ ਜਿਹੇ। ਬਸ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਡੋ ਬਣਾ ਲੈਣਾ, ਨਾ ਬਾਹਲਾ ਪਤਲਾ ਅਤੇ ਨਾ ਬਾਹਲਾ ਕੈੜਾ। ਮੈਂ ਡੋ ਬਣਾ ਲਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਬਸ ਇੱਦਾਂ ਦਾ ਆਟਾ ਹੋਣਾ ਚਾਹੀਦਾ ਆਪਣਾ ਡੋ ਜਿਹੜਾ। ਬਸ ਹੁਣ ਇਹ ਰੈਡੀ ਆ। ਇਹਨੂੰ ਆਪਾਂ 10 ਮਿੰਟ ਲਈ ਰੈਸਟ ਦੇਣੀ ਆ। ਜਦ ਨੂੰ ਆਪਾਂ ਬਾਕੀ ਇਹਦਾ ਮਸਾਲਾ ਤਿਆਰ ਕਰਨਾ, ਇਹਦੇ ਵਿੱਚ ਪਾਉਣ ਨੂੰ ਚਟਪਟਾ, ਉਹ ਤਿਆਰ ਕਰਦੇ। ਮਸਾਲੇ ਲਈ ਆਪਾਂ ਨੂੰ ਚਾਹੀਦਾ ਘਿਓ ਅਤੇ ਉਹਦੇ ਵਿੱਚ ਆਹ ਪੰਜ ਚੀਜ਼ਾਂ ਪੈਣੀਆਂ ਨੇ: ਧਨੀਆ ਪਾਊਡਰ, ਜੀਰਾ ਪਾਊਡਰ, ਚਾਟ ਮਸਾਲਾ ਔਰ ਨਮਕ ਅਤੇ ਮਿਰਚ। ਇਹ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ। ਇਹ ਤਾਂ ਚਟਪਟਾ ਜਿਹਾ ਮਸਾਲਾ ਰੈਡੀ ਹੋ ਜਾਣਾ ਇਹਦਾ। ਇਹ ਵੀ ਤਿਆਰ ਆਪਣਾ। ਹੁਣ ਆਪਾਂ ਘਿਓ ਗਰਮ ਕਰ ਲਈਏ, ਤੇਲ ਜਿਹ 'ਚ ਫਰਾਈ ਕਰਨਾ, ਜਾਂ ਨੂੰ ਇਹਨੂੰ ਰੈਸਟ ਦੇ ਦਈਏ। ਤੇਲ ਵੀ ਆਪਾਂ ਗਰਮ ਹੋਣਾ ਰੱਖਤਾ ਆ। ਇਹ ਗਰਮ ਹੋ ਲਵੇ, ਜਦ ਤੱਕ ਆਪਾਂ ਕੁਛ ਹੋਰ ਕਰ ਲੈਂਦੇ ਹਾਂ, ਚਾਹ ਵਗੈਰਾ ਧਰ ਲੈਂਦੇ ਹਾਂ। ਆਟਾ ਵੀ ਆਪਣਾ ਪੂਰਾ ਤਿਆਰ ਆ। ਹੁਣ ਇਹਦੀਆਂ ਆਪਾਂ ਨੋਰਮਲ ਰੋਟੀਆਂ ਵੇਲਣੀਆਂ ਨੇ, ਉਹ ਵੇਲ ਲਈਏ, ਨਾਲ ਤੁਹਾਨੂੰ ਵੀ ਦਿਖਾ।
ਬਸ ਇੱਦਾਂ ਹੀ ਆਪਾਂ ਸਾਰੇ ਆਟੇ ਦੀਆਂ ਰੋਟੀਆਂ ਬਣਾ ਲੈਣੀਆਂ ਨੇ। ਪਹਿਲਾਂ ਮੈਂ ਰੋਟੀਆਂ ਵੇਲ ਲਾਂ, ਫਿਰ ਅੱਗੇ ਤੁਹਾਨੂੰ ਦਿਖਾਉਂਦੀ ਹਾਂ। ਬਸ ਇੱਦਾਂ ਇੱਕ ਇੱਕ ਕਰਕੇ ਸਾਰੇ ਆਟੇ ਦੀਆਂ ਰੋਟੀਆਂ ਵੇਲ ਲੈਣੀਆਂ ਨੇ ਤੇ ਫਿਰ ਇੱਕ ਇੱਕ ਕਰਕੇ ਇੱਦਾਂ ਰੋਟੀ ਸਾਈਡ 'ਤੇ ਰੱਖਣੀ ਹੈ। ਤੇ ਜਿਹੜਾ ਆਪਾਂ ਆਹ ਬਣਾਇਆ ਸੀਗਾ ਮਸਾਲਾ, ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਇਹਦੇ ਉੱਤੇ ਲਾਉਣਾ ਰੋਟੀਆਂ 'ਤੇ। ਰੋਟੀਆਂ 'ਤੇ ਲਾ ਕੇ ਇੱਕ ਤੋਂ ਇੱਕ ਰੋਟੀ ਉੱਪਰ ਰੱਖ ਦੇਣੀ ਹੈ। ਇਹ ਆਪਾਂ ਤਿੰਨ ਤਿੰਨ ਰੋਟੀਆਂ ਦਾ ਉਹ ਬਣਾਵਾਂਗੇ, ਕੰਬਾਈਨ ਕਰਕੇ ਤਿੰਨ ਤਿੰਨ ਰੋਟੀਆਂ। ਬਣਾਉਣ ਨੂੰ ਜ਼ਿਆਦਾ ਵੀ ਬਣਾ ਸਕਦੇ, ਫਿਰ ਜ਼ਿਆਦਾ ਮੋਟੇ ਹੋ ਜਾਣੇ ਨੇ। ਇੱਦਾਂ ਸਾਰੇ ਲਾ ਕੇ ਇਹਨੂੰ ਚੰਗੀ ਤਰ੍ਹਾਂ ਇੱਕ ਰੋਟੀ ਹੋਰ ਉੱਪਰ ਰੱਖ ਦੇਣੀ ਹੈ ਇਹਦੇ ਤੇ ਇਹਨੂੰ ਦੱਬ ਲੈਣਾ। ਦੇਖੋ ਇੱਦਾਂ। ਇੱਧਰ ਆਪਣਾ ਤੇਲ ਵੀ ਗਰਮ ਹੋ ਚੁੱਕਿਆ। ਇਹਨੂੰ ਆਪਾਂ ਪਕਾਉਣਾ ਮੀਡੀਅਮ 'ਤੇ ਆ। ਪਹਿਲਾਂ ਪੂਰਾ ਗਰਮ ਕਰ ਲੈਣਾ, ਫਿਰ ਮੀਡੀਅਮ ਫਲੇਮ ਕਰਕੇ 3 ਤੋਂ 5 ਮਿੰਟ ਪਕਾਉਣਾ। ਤੇ ਇਹਨਾਂ ਨੂੰ ਕੱਟ ਕਰਨ ਲਈ ਆਪਾਂ ਨੂੰ ਚਾਹੀਦਾ ਇੱਦਾਂ ਦਾ ਚਮਚ, ਜਿਹਦੇ ਨਾਲ ਆਪਾਂ ਇਹਨੂੰ ਕੱਟ ਕਰਨਾ ਇੱਥੋਂ ਆਏ। ਆ ਦੇਖੋ, ਪ੍ਰੋਪਰ ਕਾਜੂ ਵਾਲੀ ਸ਼ੇਪ ਬਣੀ ਹੈ। ਬਸ ਇਹਨੂੰ ਫਿਰ ਆਪਾਂ ਪਲੇਟ 'ਚ ਰੱਖ ਲਾਂਗੇ। ਇੱਦਾਂ ਕੱਟ ਕੱਟ ਕੇ ਇਹ 'ਚ ਰੱਖ ਲੈਂਦੇ ਹਾਂ, ਫਿਰ ਇਕੱਠੇ ਆਪਾਂ ਉਹਨਾਂ ਨੂੰ ਫਰਾਈ ਕਰ ਲਾਂਗੇ। ਬਸ ਇੱਦਾਂ ਹੀ ਸਾਰੇ ਕੱਟ ਲੈਣੇ। ਦੇਖੋ, ਪ੍ਰੋਪਰ ਬਣ ਰਹੇ ਨੇ ਕਾਜੂ ਵਾਲੀ ਸ਼ੇਪ। ਇਹ ਚੀਜ਼ਾਂ ਤਾਂ ਘਰ ਦੇ ਵਿੱਚ ਸਾਰਿਆਂ ਨੂੰ ਹੀ ਪਸੰਦ ਹੁੰਦੀਆਂ ਨੇ, ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ ਖਾਣੀਆਂ ਚਾਹ ਨਾਲ। ਜਿਵੇਂ ਜਦ ਮੌਸਮ ਮੀਂਹ ਵਾਲਾ ਹੁੰਦਾ ਹੈ ਨਾ, ਉਦੋਂ ਥੋੜ੍ਹਾ ਜ਼ਿਆਦਾ ਕਰੇਵਿੰਗ ਹੁੰਦੀ ਹੁੰਦੀ ਹੈ ਵੀ ਚਾਹ ਨਾਲ ਕੁਛ ਵਧੀਆ ਜਿਹਾ ਹੋਵੇ ਚਟਪਟਾ ਖਾਣ ਨੂੰ। ਸੋ ਅੱਜ ਮੌਸਮ ਵੀ ਉੱਦਾਂ ਦਾ ਸੀ, ਮੈਂ ਸੋਚਿਆ ਵੀ ਚਲੋ ਇਹ ਟਰਾਈ ਕਰਕੇ ਦੇਖਦੇ ਹਾਂ, ਬਣਾ ਕੇ ਟੇਸਟ ਕਰਾਉਂਦੇ ਹਾਂ ਸਾਰਿਆਂ ਨੂੰ ਵੀ ਕਿੱਦਾਂ ਲੱਗਦਾ। ਤੁਸੀਂ ਵੀ ਕਰਿਓ ਟਰਾਈ। ਜੇ ਤੁਸੀਂ ਕੁਛ ਹੋਰ ਬਣਾਇਆ ਤਾਂ ਉਹ ਵੀ ਮੈਨੂੰ ਦੱਸਿਓ ਵੀ ਤੁਸੀਂ ਕੀ ਬਣਾਇਆ ਸੀ। ਬਸ ਇੱਦਾਂ ਹੀ ਕੱਟ ਲੈਣਾ। ਮੈਂ ਪਹਿਲਾਂ ਕੱਟ ਲਾਂ ਸਾਰੀਆਂ, ਫਿਰ ਤੁਹਾਨੂੰ ਦਿਖਾਉਂਦੀ ਹਾਂ।
ਜਿਵੇਂ ਆਪਾਂ ਇੰਨੇ ਕੁ ਬਣਾ ਲਏ ਆ, ਪਹਿਲਾਂ ਆਪਾਂ ਇਹ ਫਰਾਈ ਕਰ ਲੈਂਦੇ ਹਾਂ, ਬਾਅਦ 'ਚ ਫਿਰ ਬਾਕੀ ਬਣਾ ਕੇ ਉਹ ਵੀ ਫਰਾਈ ਕਰ ਲਾਂਗੇ। ਬਸ ਇਹਨੂੰ ਮੀਡੀਅਮ ਫਲੇਮ 'ਤੇ ਕਰਨਾ ਆਪਾਂ ਜਮੇ। 5-7 ਮਿੰਟ ਪਕਾ ਲਈਏ, ਫਿਰ ਇਹ ਐਨ ਕ੍ਰਿਸਪੀ ਹੋ ਜਾਣਗੇ। ਬਸ ਇਹਨਾਂ ਨੂੰ ਗੋਲਡਨ ਬਰਾਊਨ ਕਰਨਾ ਆਪਾਂ। ਜਦ ਤੱਕ ਗੋਲਡਨ ਬਰਾਊਨ ਨਹੀਂ ਹੁੰਦੇ, ਉਦੋਂ ਤੱਕ ਆਪਾਂ ਇਹਨਾਂ ਨੂੰ ਐਂ ਪੱਕਣ ਦੇਣਾ। ਦੇਖੋ, ਜਮਾ ਗੋਲਡਨ ਬਰਾਊਨ ਹੋ ਚੁੱਕੇ ਨੇ। ਇੱਧਰ ਆਪਣੀ ਚਾਹ ਵੀ ਆਲਮੋਸਟ ਬਣਨ ਵਾਲੀ ਹੈ। ਬਸ ਇਹਨੂੰ ਕੱਢ ਕੇ ਆਪਾਂ ਗਰਮ ਗਰਮ ਤੇ ਗਰਮਾ ਗਰਮ ਚਾਹ ਨਾਲ ਸਰਵ ਕਰਦੇ ਹਾਂ ਸਾਰਿਆਂ ਨੂੰ। ਦੇਖੋ, ਤੁਸੀਂ ਖੜਕੇ ਤੋਂ ਗੈਸ ਲਾ ਸਕਦੇ ਹੋ ਵੀ ਕਿੰਨੇ ਕਰੰਚੀ ਬਣੇ ਨੇ ਇਹ। ਬਸ ਹੁਣ ਆ ਵੀ ਪਕਾ ਲਾਂ ਮੈਂ, ਪੂਰੇ ਪਕਾ ਕੇ ਜਦੋਂ ਚਾਹ ਵੀ ਬਣਦੀ ਹੈ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਬਸ ਇੱਦਾਂ ਸਾਰੇ ਚਾਟ ਮਸਾਲਾ ਔਰ ਸੌਸ ਦੇ ਨਾਲ ਚਾਹ ਨਾਲ ਸਰਵ ਕਰੋ। ਤੇ ਦੇਖੋ, ਪੂਰੇ ਚੰਗੀ ਤਰ੍ਹਾਂ ਇੱਦਾਂ ਆਪਾਂ ਬਣਾ ਲੈਣੇ ਆ। ਇਹਨਾਂ ਨੂੰ ਇਹ ਨਹੀਂ ਕਿ ਆਪਾਂ ਜਦੇ ਹੈ ਨਾ ਵੀ ਓਨੇ ਕੁ ਬਣਾਉਣੇ ਜਿੰਨੇ ਖਾਣੇ ਆ, ਇਹਨਾਂ ਨੂੰ ਆਪਾਂ ਸਟੋਰ ਵੀ ਕਰ ਸਕਦੇ ਹਾਂ। ਜਿਵੇਂ ਹੁਣ ਇਹ ਵਾਲੇ ਮੈਂ ਇਸ ਕੰਟੇਨਰ 'ਚ ਸਟੋਰ ਕਰ ਦੇਣੇ ਆ ਬਣਾ ਕੇ, ਵੀ ਬੰਦਾ ਸਵੇਰੇ ਚਾਹ ਨਾਲ ਖਾ ਲੈਂਦਾ ਹੈ ਨਾ। ਵਧੀਆ ਚੀਜ਼ ਆ ਇਹ, ਬਾਹਰੋਂ ਲਿਆ ਕੇ ਖਾਣ ਨਾਲੋਂ ਤਾਂ ਮੇਰੇ ਹਿਸਾਬ ਨਾਲ ਘਰੇ ਬਣਾ ਕੇ ਖਾਣਾ ਵਧੀਆ। ਵੀ ਇੱਕ ਤਾਂ ਆਪਦੀ ਨਿਗਰਾਨੀ 'ਚ ਬਣਦਾ, ਦੂਸਰਾ ਇਹ ਹੁੰਦਾ ਵੀ ਆਪਾਂ ਆਪਦੇ ਅਕੋਰਡਿੰਗਲੀ ਉਹਦੇ ਵਿੱਚ ਟੇਸਟ ਐਡ ਕਰ ਸਕਦੇ ਹਾਂ, ਜਿੱਦਾਂ ਵੀ ਕਰਨਾ ਵਾ। ਬਸ ਹੁਣ ਇਹ ਵੀ ਕੱਢ ਕੇ ਮੈਂ ਸਟੋਰ ਕਰ ਲਾਂ। ਮੇਰੇ ਹਿਸਾਬ ਨਾਲ ਇਹ ਚੀਜ਼ਾਂ ਆਪਾਂ ਨੂੰ ਘਰੇ ਬਣਾ ਕੇ ਹੀ ਖਾਣੀਆਂ ਚਾਹੀਦੀਆਂ ਨੇ, ਹੈ ਨਾ। ਆਪਣੇ ਤੁਸੀਂ ਵੀ ਟਰਾਈ ਕਰਿਓ ਇਹ ਰੈਸਪੀ, ਆਪਣੇ ਘਰਦਿਆਂ ਨੂੰ ਖਿਲਾਇਓ, ਬੱਚਿਆਂ ਨੂੰ ਖਿਲਾਇਓ ਅਤੇ ਦੱਸਿਓ ਵੀ ਕਿੱਦਾਂ ਦੀ ਲੱਗਦੀ ਹੈ। ਮੈਂ ਤਾਂ ਹੁਣ ਚਾਹ ਨਾਲ ਦੇਤੀ ਹੈ ਰਿਵਿਊ ਦੇਣ ਨੂੰ, ਇਹਨਾਂ ਨੇ ਤਾਂ ਕੈਮਰੇ ਮੂਹਰੇ ਆਉਣਾ ਨਹੀਂ ਗਾ। ਸੋ ਉੱਦਾਂ ਕਹਿ ਰਹੇ ਨੇ ਵੀ ਹਾਂ ਵਧੀਆ। ਹਾਂਜੀ, ਅਤੇ ਵਲੋਗ ਤੁਸੀਂ ਸਾਰਾ ਦੇਖ ਲਿਆ, ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ ਇਹ ਰੈਸਪੀ ਨਮਕੀਨ ਵਾਲੀ, ਅਤੇ ਟਰਾਈ ਵੀ ਜ਼ਰੂਰ ਕਰਿਓ। ਜਿਵੇਂ ਕਿ ਮੀਂਹ ਦੇਖ ਲਓ ਤੁਸੀਂ ਕਿੰਨਾ ਪੈ ਰਿਹਾ ਹੈ ਨਾ। ਕਈ ਜਗ੍ਹਾ 'ਤੇ ਤਾਂ ਮੀਂਹ ਨਾਲ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ, ਹੜ੍ਹ ਆਏ ਹੋਏ ਨੇ, ਲੋਕ ਹੜ੍ਹਾਂ ਦੀ ਮਾਰ ਥੱਲੇ ਨੇ ਹੈ ਨਾ, ਖਾਣ ਨੂੰ ਵੀ ਨਹੀਂ ਕੁਛ ਮਿਲ ਰਿਹਾ। ਅਤੇ ਜਿੰਨਾ ਤੁਹਾਡੇ ਤੋਂ ਹੁੰਦਾ ਸਾਰਿਆਂ ਤੋਂ ਹੈਲਪ ਜ਼ਰੂਰ ਕਰਿਓ ਉਹਨਾਂ ਦੀ, ਹੈ ਨਾ। ਜੇ ਉੱਥੇ ਜਾ ਕੇ ਹੈਲਪ ਕਰ ਸਕਦੇ ਹੋ ਤਾਂ ਹੋਰ ਵੀ ਬੈਟਰ।
ਇਹ ਪਿੰਡ ਆ ਜੀ ਕੋਈ ਬਲੋਲਪੁਰ, ਜਦੋਂ ਆਪਾਂ ਡੇਰਾ ਬਾਬਾ ਨਾਨਕ ਤੋਂ ਬਟਾਲੇ ਨੂੰ ਆ ਰਹੇ ਹਾਂ, ਉੱਥੇ ਰਸਤੇ ਦਾ ਆ ਖੜ੍ਹੇ ਆ ਜੀ। ਆ ਕੋਠੇ ਨੇ ਮੋਟਰਾਂ ਵਾਲੇ, ਯਾਨੀ ਜਿੱਥੇ ਤੱਕ ਨਿਗਾਹ ਜਾਂਦੀ ਆ ਜੀ, ਕੋਈ ਮਤਲਬ ਪਾਣੀਓ ਪਾਣੀ ਦਿਖ ਰਿਹਾ। ਤੇ ਚਲੋ ਜਿਹੜੇ ਆਹ ਰੋਡ ਵਾਲਾ ਪਿੰਡ ਆ, ਮੰਨ ਕੇ ਚੱਲੋ ਆਹ ਰੋਡ ਵਾਲਾ ਪਿੰਡ ਆ ਜੀ, ਇੱਥੇ ਤਾਂ ਚਲੋ ਕੋਈ ਨਾ ਕੋਈ ਰਸਦ ਪਹੁੰਚ ਰਹੀ ਆ ਵੀ ਇਹ ਰੋਡ ਦਾ ਪਿੰਡ ਆ, ਕੋਈ ਨਾ ਕੋਈ ਰਸਦ ਪਹੁੰਚ ਗਈ, ਕਿਸੇ ਨਾ ਕਿਸੇ ਬਹਾਨੇ ਲੋਕ ਆ ਰਹੇ ਨੇ, ਸੇਵਾਦਾਰ ਉਰੇ ਦੇ ਰਹੇ ਨੇ ਰਸਦ ਕੋਈ ਨਾ ਕੋਈ। ਪਰ ਸਮਝ ਤੋਂ ਪਰੇ ਇਹ ਆ ਵੀ ਜਿਹੜੇ ਉਹ ਪਿੰਡ ਨੇ, ਉਹ ਦੇਖੋ ਜੇ ਤੁਸੀਂ ਦੇਖ ਸਕਦੇ ਹੋ ਜਿੱਥੇ ਗੁਰਦੁਆਰਾ ਸਾਹਿਬ ਹੈ, ਉਹ ਪਿੰਡ ਹੈ ਜੀ। ਇੱਥੋਂ ਜੇ ਬਹੁਤਾ ਨਹੀਂ 2 ਕਿਲੋਮੀਟਰ ਦੀ, 1.5 ਕਿਲੋਮੀਟਰ ਦੀ ਦੂਰੀ ਉਹ ਪਿੰਡ ਦੀ ਹੈ ਜੀ। ਸਮਝ ਤੋਂ ਇਹ ਬਾਹਰ ਆ ਵੀ ਉੱਥੇ ਰਸਦ ਕਿਵੇਂ ਪਹੁੰਚਦੀ ਹੋਊ, ਉਹਨਾਂ ਦਾ ਕੀ ਹੱਲ ਆ, ਉਹ ਸਤਿਗੁਰ ਜਾਣੀ ਜਾਣਦੇ, ਉਹ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਵਾਹਿਗੁਰੂ ਭਲਾ ਕਰੇ, ਹਾਲਾਤ ਯਾਨੀ ਬਹੁਤ ਦਰਦਨਾਕ ਨੇ।
ਕਿਉਂਕਿ ਇਹ ਦਿਨਾਂ ਦੇ ਵਿੱਚ ਨਾ ਇੱਕ ਦੂਸਰੇ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਸਰਕਾਰਾਂ ਤਾਂ ਕੁਛ ਨਹੀਂ ਕਰ ਰਹੀਆਂ। ਆਪਾਂ ਨੂੰ ਨਾਰਮਲੀ ਆਪਣਾ ਸਾਥ ਦੇਣਾ ਪੈਣਾ ਇੱਕ ਦੂਸਰੇ ਦਾ, ਤਾਂ ਕਿਤੇ ਜਾ ਕੇ ਇਸ ਚੀਜ਼ ਤੋਂ ਆਪਾਂ ਨਿਕਲ ਸਕਦੇ ਹਾਂ। ਅਤੇ ਉੱਥੇ ਸਰਵਾਈਵ ਕਰਨਾ ਵੀ ਬਹੁਤ ਔਖਾ। ਚਲੋ, ਇਸੇ ਨਾਲ ਆਪਾਂ ਇਹ ਵਲੌਗ ਇੱਥੇ ਐਂਡ ਕਰਦੇ ਹਾਂ। ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।